ਲੋ ਵੀ ਅੱਜ ਆਪਾਂ ਜੌਂਡੀਅਰ ਏਜੰਸੀ 'ਚ ਆਏ ਆ ਮਲੋਟ, ਤੇ ਨਵੇਂ ਟਰੈਕਟਰ ਆਏ, ਨਵੇਂ ਫੀਚਰ ਆਏ, ਤੇ ਬਾਈ ਨਾਲ ਗੱਲ ਕਰਦੇ ਆ। ਮਨਦੀਪ ਆਪਾਂ ਨੂੰ ਜਾਣਕਾਰੀ ਦੇਣੀ। ਹੋਰ ਬਾਈ ਕੀ ਹਾਲ?
ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਕੀ ਰੇਟ ਰੂਟ ਆ ਬਾਈ ਇਹਨਾਂ ਦਾ ਨਵੇਂ ਮਾਡਲਾਂ 'ਚ?
ਇਹ ਬਾਈ ਜੀ ਤਰਵੰਜਾ ਦਾ four by four gear pro, ਤੇਰਾਂ ਲੱਖ ਪਝੱਤਰ ਹਜ਼ਾਰ ਰੁਪਇਆ ਰੇਟ ਆਈ ਜਾਂਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਫੋਰ ਵੀਲ ਦੇ ਵਿੱਚ C R D I engine ਦੇ ਵਿੱਚ ਹੈ ਜੀ,
ਅੱਛਾ ਜੀ।
ਜੋ ਕਿ ਸਰਕਾਰ ਨੇ ਨਾਰਮਸ ਕੀਤੇ ਨੇ ਉਹਦੇ ਤੇ।
ਤੇ ਇਹਨਾਂ ਦੀ ਜਿਵੇਂ ਸ਼ਿਕਾਇਤ ਆ ਰਹੀ ਸੀ ਦੂਜੇ ਟਰੈਕਟਰਾਂ ਸੀ ਆਰ ਡੀ 'ਚ, ਇਹਦੇ 'ਚ ਕੋਈ ਨਹੀਂ ਦਿੱਕਤ ਹੈ ਜੀ?
ਇਹਦੇ ਵਿੱਚ ਬਾਈ ਜੀ ਕੋਈ ਦਿੱਕਤ ਨਹੀਂ ਗੀ। ਦੋ ਹਜ਼ਾਰ ਚੌਦਾਂ ਤੋਂ ਟਰੈਕਟਰ ਇੰਜਣ ਹੈ ਜਿਹੜਾ C R D I company ਨੇ ਬਣਾ ਕੇ ਟੈਸਟਿੰਗ ਕੀਤੀ ਹੈ ਤੇ ਤੇਈ ਦੇ ਵਿੱਚ ਲਾਂਚ ਕੀਤਾ।
ਹੂੰ। ਅੱਛਾ।
ਫੁੱਲ ਟੈਸਟਿੰਗ ਕਰਨ ਤੋਂ ਬਾਅਦ ਟਰੈਕਟਰ ਆਇਆ ਹੈ। ਜ਼ੀਰੋ ਪਰਸੈਂਟ ਕੰਪਲੇਂਟ ਹੈ ਟਰੈਕਟਰ ਦੀ।
ਠੀਕ ਹੈ ਜੀ। ਕਈ ਦੂਜੀਆਂ ਕੰਪਨੀਆਂ ਦਾ ਆਖੀ ਜਾਂਦੇ ਨਾ, ਲੋਕਾਂ ਦੇ ਕਮੈਂਟ ਆਉਂਦੇ ਆ ਬਾਈ ਕਾਮਯਾਬ ਨਹੀਂ ਗਏ, ਇਦਾਂ ਕਹਿੰਦੇ ਆ।
ਨਾ ਜੀ, ਸਾਡਾ ਸਭ ਤੋਂ ਵੱਧ ਵਿਕਣ ਵਾਲਾ C R D tractor ਹੈ ਅੱਜ ਦੇ ਟਾਈਮ 'ਚ।
ਇਹਨੂੰ ਤਾਂ ਚੱਕਰ ਕੋਈ ਨਹੀਂ ਅੱਜ ਦੇ ਟਾਈਮ 'ਚ, ਤਾਂ ਹੀ ਖੜੇ ਵੀ ਜ਼ਿਆਦੇ ਆ ਨਾ, ਡਿਮਾਂਡ ਜ਼ਿਆਦੇ ਕਰਕੇ।
ਹਾਂਜੀ ਹਾਂਜੀ ਬਿਲਕੁਲ ਜੀ। ਸਾਡੇ ਇਹਨਾਂ ਵਿੱਚੋਂ ਤਿੰਨ ਖੜੇ ਆ, ਦੋ ਟਰੈਕਟਰ ਬੁੱਕ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਦੋ ਹੋ ਸਕਦਾ ਵੀ ਆਉਣ ਵਾਲੇ ਹੋਣ। ਦੇਖੋ, ਇਹਦੇ ਵਿੱਚ ਪਤਾ ਕੀ ਹੈ ਜੀ, ਦੂਜੀਆਂ ਕੰਪਨੀਆਂ ਦੇ ਵਿੱਚ ਦੇਸੀ ਕੰਮ ਆ ਸਾਰਾ।
ਜ਼ਿਆਦੇ ਹੁਣ। ਹੂੰ।
ਇਹਦੇ ਵਿੱਚ ਹੁਣ ਆਹ ਲੋਕ ਡੀਜ਼ਲ ਪੰਪ ਕਹਿੰਦੇ, ਪਰ H P C R technology ਹੈ,
ਠੀਕ ਹੈ ਜੀ।
ਹਾਈ ਪ੍ਰੈਸ਼ਰ ਕਾਮਨ ਰੇਲ ਹੈ। ਜਿੱਥੇ ਨਾਰਮਲ ਇਨਲਾਈਨ ਪੰਪ ਦਾ ਪ੍ਰੈਸ਼ਰ ਬਾਰਾਂ ਸੌ ਤੇਰਾਂ ਸੌ ਬਾਰ ਹੁੰਦਾ, ਇਹਦਾ ਤਿੰਨ ਹਜ਼ਾਰ ਬਾਰ ਦਾ ਪ੍ਰੈਸ਼ਰ ਹੁੰਦਾ।
ਠੀਕ ਹੈ ਜੀ।
ਡੈਂਸੋ ਕੰਪਨੀ ਦਾ ਜਪ ਜਾਪਾਨ ਦਾ ਬਣਿਆ ਹੋਇਆ ਸਿਸਟਮ ਹੈ। ਟੋਇਟਾ ਦੀ ਗੱਡੀਆਂ ਦੇ ਵਿੱਚ ਇਹੀ ਹੁੰਦਾ, ਫਾਰਚੂਨਰ ਗੱਡੀ ਦੇ ਵਿੱਚ ਇਹੀ ਹੁੰਦਾ, ਜੌਂਡੀਅਰ ਟਰੈਕਟਰ 'ਚ ਇਹ ਹੈ।
ਠੀਕ ਹੈ ਜੀ।
ਇਹ ਜਿਹੜੀ ਟੈਕਨੋਲੋਜੀ ਹੈ, ਇਹ ਜਾਂ ਤਾਂ ਟੋਇਟਾ ਕੋਲ ਹੈ ਤੇ ਜਾਂ ਜੌਂਡੀਅਰ ਕੋਲ ਹੈ।
ਦੂਜੇ ਵਾਲੇ ਕਿਹੜੇ ਯੂਜ਼ ਕਰਦੇ ਦੂਜੇ ਟਰੈਕਟਰਾਂ ਵਾਲੇ?
ਦੂਜੇ ਵਾਲੇ ਨਾਰਮਲ ਬੁਸ਼ ਦੀ ਕਰਦੇ ਜ਼ਿਆਦਾਤਰ।
ਠੀਕ ਹੈ ਜੀ।
ਹਾਂਜੀ,
ਉਹ ਖਰਾਬ ਹੋਣ ਦੀ ਦਿੱਕਤ ਰਹਿੰਦੀ ਹੈ?
ਨਹੀਂ ਦਿੱਕਤ ਨਹੀਂ ਹੁੰਦੀ, ਚਲੋ ਕੰਪਨੀ ਨੇ ਬਣਾਏ ਆ ਉਹ ਵੀ, ਬਟ ਇਹਦੀ ਪਰਫਾਰਮੈਂਸ ਜ਼ਿਆਦਾ ਵਧੀਆ ਹੈ।
ਹੂੰ। ਠੀਕ ਹੈ ਜੀ।
ਹਾਂਜੀ, ਪ੍ਰੈਸ਼ਰ ਬਾਰ ਜਿਹੜਾ ਉਹ ਬਾਰ ਦੇ ਵਿੱਚ ਪ੍ਰੈਸ਼ਰ ਰਹਿੰਦਾ, ਪ੍ਰੈਸ਼ਰ ਵੱਧਦਾ ਜੀ।
ਠੀਕ ਹੈ ਜੀ।
ਹਾਂਜੀ, ਉਹਦੇ ਨਾਲ ਫਿਊਲ ਕੰਜਪਸ਼ਨ ਹੈ ਜਿਹੜੀ ਉਹ ਘੱਟ ਹੁੰਦੀ ਹੈ, ਪ੍ਰੈਸ਼ਰ ਪਿਸਟਮਾਂ ਤੇ ਜ਼ਿਆਦਾ ਬਣਦਾ, ਬਲਾਸਟ ਜ਼ਿਆਦਾ ਬਣਦਾ, ਜਿਹਦੇ ਨਾਲ ਟਰੈਕਟਰ ਦੀ ਪਾਵਰ ਵੱਧਦੀ।
ਤੇ ਹਾਰਸ ਪਾਵਰ ਦੇ ਐਚ ਪੀ ਦੀ ਗੱਲ ਕਰਕੇ?
ਹਾਰਸ ਪਾਵਰ ਹੈ ਜੀ ਸਤਵੰਜਾ ਐਚ ਪੀ ਹੈ ਜਿਹੜੀ ਇਹਦੀ ਟਰੈਕਟਰ ਦੀ ਹੈਗੀ ਹੈ ਜੀ, ਇਕਵੰਜਾ ਐਚ ਪੀ ਇਹਦੀ ਪੀ ਟੀ ਓ ਦੀ ਹੈ।
ਹਾਂਜੀ। ਠੀਕ ਹੈ ਜੀ।
ਉਹ ਮੋਡ ਨੇ, ਸਟੈਂਡਰਡ ਮੋਡ ਹੈ, ਇਕੋ ਮੋਡ ਹੈ ਜੀ।
ਅੱਛਾ, ਇੱਕੋ ਮੋਡ ਤੇ ਸਟੈਂਡਰਡ ਮੋਡ ਚ ਆਇਆ।
ਹਾਂਜੀ, ਸਟੈਂਡਰਡ ਮੋਡ ਤੇ ਸਤਵੰਜਾ ਐਚ ਪੀ ਚ ਹੈ ਜੀ, ਇਕੋ ਮੋਡ ਤੇ ਪੰਜਾਹ ਐਚ ਪੀ ਚੱਲਦਾ ਹੈ।
ਠੀਕ ਹੈ ਜੀ।
ਹਾਂਜੀ
ਤੇ ਇਹਦੇ ਨਾਲ ਆਪਾਂ ਨੂੰ ਤੇਲ ਦੀ ਐਵਰੇਜ ਦਾ ਵੀ ਫਰਕ ਪੈਂਦਾ ਨਾ ਜੀ?
ਹਾਂ, ਤੇਲ ਦੀ ਐਵਰੇਜ ਤਾਂ ਪੈਣਾ ਹੀ ਹੈ, ਜਦੋਂ ਆਪਾਂ ਨੂੰ ਜ਼ਿਆਦਾ ਹਾਰਸ ਪਾਵਰ ਦੀ ਲੋੜ ਨਹੀਂ, ਪੰਜਾਹ ਹਾਰਸ ਪਾਵਰ ਤੇ ਚਲਾ ਸਕਦੇ ਹਾਂ, ਪੰਜਾਹ ਹਾਰਸ ਪਾਵਰ ਦੀ ਕੰਜਪਸ਼ਨ ਕਰੂਗਾ ਜੀ।
ਠੀਕ ਹੈ ਜੀ। ਤੇ ਜੇ ਆਪਾਂ ਰੋਡ ਤੇ ਵੀ ਲਿਜਾਣਾ, ਉਹਦੀ ਸਪੀਡ ਦਾ ਵੀ ਫਰਕ ਪੈਂਦਾ ਨਾ ਜੀ?
ਨਹੀਂ, ਸਪੀਡ ਦਾ ਜ਼ਿਆਦਾ ਫਰਕ ਨਹੀਂ ਪੈਂਦਾ, ਸਿਰਫ ਡੀਜ਼ਲ ਕੰਜਪਸ਼ਨ ਜਿਹੜੀ ਪੰਜਾਹ ਐਚ ਪੀ ਦੀ ਹੋ ਜਾਂਦੀ ਸਪੀਡ, ਕਿਉਂਕਿ ਪੰਜਾਹ ਐਚ ਪੀ ਦੇ ਵਿੱਚ ਵੀ ਸਾਡੇ ਦੂਜੇ ਮਾਡਲਾਂ ਦੇ ਵਿੱਚ ਗੇਅਰ ਤਾਂ ਇਹੀ ਹੈ ਜੀ, A B C D ਹੈ ਜੀ।
ਠੀਕ ਹੈ ਜੀ। ਹਾਂਜੀ।
ਹਾਂਜੀ
ਪੂਰਾ ਢਕਿਆ ਹੋਇਆ ਹੈ ਨਾ ਜੀ?
ਹਾਂਜੀ, ਬਿਲਕੁਲ ਸਾਰਾ ਬੰਦ ਹੈ ਜੀ। ਪਹਿਲਾਂ ਨਾਲੋਂ ਟਰੈਕਟਰ ਤਕਰੀਬਨ ਢਾਈ ਤਿੰਨ ਇੰਚ ਚੌੜਾ, ਢਾਈ ਤਿੰਨ ਇੰਚ ਲੰਬਾ ਹੈ ਪਹਿਲੇ ਤਰਵੰਜਾ ਦਸ ਨਾਲੋਂ।
ਠੀਕ ਹੈ ਜੀ।
ਹੁਣ ਆਹ ਈਜ਼ੀ ਆਰ ਹੈ, ਸਾਰੇ ਟਰੈਕਟਰਾਂ 'ਚ ਪਹਿਲੀ ਗੱਲ ਤਾਂ ਈਜ਼ੀ ਆਰ ਆਉਂਦਾ ਨਹੀਂ ਗਾ ਜੀ।
ਅੱਛਾ ਜੀ।
ਜੇ ਆਉਂਦੇ ਵੀ ਆ ਤਾਂ ਸਿੰਪਲ ਈਜ਼ੀ ਆਰ ਆਉਂਦੇ ਆ। ਬੈਸਟ ਕੁਆਲਿਟੀ ਦਾ ਈਜ਼ੀ ਆਰ ਹੈ, ਜਿਹਦੇ 'ਚ ਅੱਧੇ ਹਿੱਸੇ 'ਚ ਪਾਣੀ ਹੁੰਦਾ, ਅੱਧਾ ਸੁੱਕਾ ਹੁੰਦਾ ਜੀ। ਸਾਰਾ ਜਿੰਨਾ ਵੀ ਧੂੰਆਂ ਜੋ ਕਿ ਸਰਕਾਰ ਦੇ ਨਾਰਮਸ ਪੋਲਿਊਸ਼ਨ ਨੂੰ ਲੈ ਕੇ ਸੀ ਆਰ ਡੀ I ਕਰਨ ਦੇ, ਤੇ ਸਾਰਾ ਧੂੰਆਂ ਇੱਥੇ ਰੋਕ ਲੈਂਦਾ ਹੈ। ਰੋਕ ਕੇ ਸਾਫ਼ ਹਵਾ ਫਿਰ ਦੁਬਾਰਾ ਇੰਜਨ ਨੂੰ ਜਾਂਦੀ ਹੈ ਤੇ ਜਿਹੜੀ ਉੱਤੇ ਹਵਾ ਹੀ ਆਉਂਦੀ ਹੈ, ਧੂੰਆਂ ਨਹੀਂ ਦਿਖਾਉਂਦਾ।
ਪੋਲਿਊਸ਼ਨ ਨਹੀਂ ਆਉਂਦਾ।
ਹਾਂਜੀ, ਪੋਲਿਊਸ਼ਨ ਬਿਲਕੁਲ ਨਹੀਂ ਗਾ ਜੀ, ਸਾਇਲੈਂਟ ਟਰੈਕਟਰ ਹੈ ਬਿਲਕੁਲ।
ਬੈਕ ਸਾਈਡ ਵੀ ਵੇਖ ਲਓ ਜੀ।
ਹਾਂਜੀ, ਬੈਕ ਸਾਈਡ ਤਕਰੀਬਨ ਉਹੀ ਆ। ਡੀਜ਼ਲ ਟੈਂਕ ਪਹਿਲਾਂ ਨਾਲੋਂ ਥੋੜਾ ਵੱਡਾ ਕੀਤਾ, ਪਹਿਲਾਂ ਅਠਾਹਠ ਲੀਟਰ ਦਾ ਆਉਂਦਾ ਸੀਗਾ ਜੀ, ਹੁਣ ਇਕਹੱਤਰ ਲੀਟਰ ਦਾ ਆਉਂਦਾ ਜੀ।
ਠੀਕ ਹੈ।
ਬਾਕੀ ਦੋ ਹਜ਼ਾਰ ਕੇ ਜੀ ਐਫ ਦੀ ਲਿਫਟ ਹੈ। ਲਿਫਟ ਪ੍ਰੋ ਦੇ ਵਿੱਚ ਸਾਡੀ ਇਹ ਪੱਚੀ ਸੌ ਕੇ ਜੀ ਐਫ ਦੀ ਵੀ ਆਉਂਦੀ ਹੈ।
ਠੀਕ ਹੈ। ਠੀਕ ਹੈ ਜੀ।
ਉਹ ਲਿਫਟ ਪ੍ਰੋ ਟਰੈਕਟਰਾਂ ਦੇ ਵਿੱਚ ਆਉਂਦੀ ਹੈ, ਮਤਲਬ ਮੰਗਵਾ ਸਕਦਾ ਕਸਟਮਰ ਜਿਹੜਾ ਮੰਗਵਾਉਣਾ।
ਰਿਮ ਨੇ ਦੂਸਰੂ ਕਰਤੇ ਨਾ ਜੀ, ਚੇਂਜ ਕਰਤੇ, ਖੁੱਲਾ ਲੱਗ ਰਿਹਾ,
ਹਾਂਜੀ, ਇਹਨਾਂ ਦੇ ਰਿਮ ਰਿਮ ਅੰਦਰ ਨੂੰ ਸਪੇਸ ਜ਼ਿਆਦਾ ਬਣਾਈ ਹੋਈ ਹੈ ਜੀ।
ਨਾਲੇ ਸੋਹਣੇ ਵੀ ਲੱਗਦੇ ਆ।
ਹਾਂਜੀ, ਆਹ ਦੇਖੋ ਵਿੱਚੋਂ ਸਪੇਸ ਬਹੁਤ ਦਿੱਤਾ ਨਾ, ਤਾਂ ਕਰਕੇ ਰਿਮ ਪਹਿਲਾਂ ਨਾਲ ਬਦਲੇ, ਸੋਹਣੇ ਵੀ ਲੱਗਦੇ ਆ।
ਹਾਂਜੀ, ਨਾਲੇ ਧੋਣਾ ਕਰਨਾ ਸੌਖਾ ਉਦੋਂ।
ਹਾਂਜੀ, ਧੋਣਾ ਸੌਖਾ ਜੀ। ਕਿਉਂ ਆਮ ਇਹ ਹੁੰਦਾ ਵੀ ਜਦੋਂ ਤੰਬੂ ਦੇ ਵਿੱਚ ਕਰਦੇ ਗਾਰਾ ਵਿੱਚ ਫਸ ਜਾਂਦਾ, ਟਾਇਰਾਂ ਦੇ ਨਾਲ ਲੱਗਦਾ ਰਹਿੰਦਾ, ਉਹ ਸਪੇਸ ਜ਼ਿਆਦਾ ਤੇ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ, ਠੀਕ ਹੈ ਜੀ। ਬਾਕੀ ਐਡਜਸਟ ਸਟੀਅਰਿੰਗ ਆ ਨਾ, ਕਿਤੇ ਮਰਜ਼ੀ ਕਰ ਲਓ,
ਹਾਂਜੀ
ਪੂਰਾ ਖੁੱਲਾ ਬੈਠਾ ਜਾਂਦਾ ਬੰਦੇ ਤੋਂ ਨਾ ਜੀ।
ਹਾਂਜੀ ਹਾਂਜੀ, ਪੂਰਾ ਖੁੱਲਾ ਡੁੱਲਾ ਜੀ, ਬੰਦਾ ਇਧਰੋਂ ਵੀ ਚੜ ਸਕਦਾ, ਉਧਰੋਂ ਵੀ ਚੜ ਸਕਦਾ, ਬਸ ਆਹ ਇੱਕ ਆਉਂਦਾ ਉਹਦੇ ਕਰਕੇ ਥੋੜੀ ਦਿੱਕਤ ਹੈ, ਪੈਰਦਾਨ ਇੱਕ ਆਉਂਦਾ, ਪਰ ਜੇ ਬੰਦਾ ਉਧਰੋਂ ਚੜਨਾ ਚਾਹਵੇ ਤਾਂ ਬਿਲਕੁਲ ਆਰਾਮ ਨਾਲ ਚੜ ਜਾਂਦਾ।
ਪੂਰੀ ਘੈਂਟ ਗੱਲਬਾਤ ਆ। ਠੀਕ ਹੈ ਜੀ। ਠੀਕ ਹੈ ਜੀ। ਤੇ ਉਹਦੇ 'ਚ ਵੀ ਆਪਾਂ ਨੂੰ ਦਿਓ ਜਾਣਕਾਰੀ ਟੂ ਵੀਲ 'ਚ।
ਹਾਂਜੀ, ਸੇਮ ਇੰਜਣ ਹੈ ਤਰਵੰਜਾ ਦਸ, ਇਹ ਟੂ ਵੀਲ ਦੇ ਵਿੱਚ ਹੈ ਜੀ, ਬਾਕੀ ਸਾਰਾ ਕੁਝ ਸੇਮ ਹੈ।
ਇਹਦੀ ਕੀ ਰੇਂਜ ਹੈ ਜੀ?
ਰੇਂਜ ਇਹ ਗਿਆਰਾਂ ਲੱਖ ਨੱਬੇ ਹਜ਼ਾਰ ਦਾ ਹੈ ਜੀ ਟੂ ਵੀਲ ਦੇ ਵਿੱਚ।
ਅੱਛਾ ਜੀ, ਠੀਕ ਆ।
ਕਿਉਂ ਹੈ? ਕਿਉਂਕਿ ਇਹਦੇ ਵਿੱਚ ਇੱਕ ਜਿਹੜਾ ਜੌਨ ਡੀਅਰ ਦਾ ਨਵਾਂ ਫੀਚਰ ਆਇਆ ਰਿਵਰਸ ਫੈਨ ਦਾ, ਉਹ ਟਰੈਕਟਰ ਹੈ ਜੀ ਇਹ।
ਰਿਵਰਸ ਪੈਨ ਇਹਦੇ 'ਚ ਹੈ। ਠੀਕ ਹੈ ਜੀ।
ਹਾਂਜੀ, ਨਹੀਂ ਉਹ ਪਹਿਲਾਂ ਬਾਅਦ ਦੇ ਵਿੱਚ ਆਇਆ ਨਹੀਂ ਰਿਵਰਸ ਫੈਨ, ਬਾਕੀ ਇਹ ਵੀ ਆਰਡਰ ਤੇ ਹੈ, ਜੇ ਕੋਈ ਮੰਗਵਾਉਂਦਾ ਰਿਵਰਸ ਫੈਨ ਤਾਂ ਮੰਗਵਾ ਲੈਂਦਾ, ਨਹੀਂ ਤਾਂ ਨਹੀਂ।
ਉਹਦੇ 'ਚ ਨਹੀਂ ਕੀਤਾ ਰਿਵਰਸ ਪੈਨ ਇਹਨਾਂ ਨੇ। ਠੀਕ ਹੈ ਜੀ। ਡਿਮਾਂਡ ਹੈ ਇਹਦੀ ਪੂਰੀ?
ਹਾਂਜੀ ਬਿਲਕੁਲ ਜੀ, ਤੂੜੀ ਵਾਲੀ ਮਸ਼ੀਨ ਤੇ ਸੁਪਰ ਸੀਡਰ ਤੇ ਇਹਦੀ ਬਹੁਤ ਲੋੜ ਹੈ।
ਦੇਖੀਏ ਚਲਾ ਕੇ।
ਹਾਂਜੀ, ਇੱਥੇ ਚੱਲ ਜਾਂਦਾ ਜੀ, ਆਹ ਦੇਖੋ।
ਠੀਕ ਹੈ ਜੀ। ਬਸ ਸਟਾਰਟਿੰਗ ਤੋਂ ਬਾਅਦ ਦੇਖੋ।
ਹਾਂਜੀ, ਸਟਾਰਟ ਤੇ ਵੀ ਐਵੇਂ ਚੱਲਦਾ ਜੀ, ਜਦੋਂ ਮਰਜ਼ੀ ਚੱਲਦੇ ਤੇ ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ।
ਠੀਕ ਹੈ ਜੀ।
ਇਹ ਹਵਾ ਮਾਰ ਕੇ ਜਿਹੜਾ ਵੀ ਕੱਖ ਕੰਡਾ ਬਾਹਰ ਦੀ ਬਾਹਰ ਕੱਢ ਦਿੰਦਾ ਹੈ।
ਬਹੁਤ ਘੈਂਟ ਫੀਚਰ ਹੈ ਨਾ।
ਹਾਂਜੀ, ਨਾਲ ਇਹਦੇ ਜੇਡੀ ਲਿੰਕ ਆਉਂਦਾ, ਇਹ ਦੋਨੋਂ ਚੀਜ਼ਾਂ ਇਕੱਠੀਆਂ ਹੀ ਆਉਂਦੀਆਂ ਜੀ।
ਅੱਛਾ, ਠੀਕ ਹੈ ਜੀ।
ਜੇਡੀ ਲਿੰਕ ਹੈ ਜਿਹੜਾ ਤੁਹਾਨੂੰ ਲੋਕੇਸ਼ਨ ਵੀ ਦੱਸਦਾ, ਫਿਊਲ ਕੰਜਪਸ਼ਨ ਬਾਰੇ ਵੀ ਦੱਸਦਾ ਕਿੰਨੀ ਹੋ ਰਹੀ ਹੈ, ਟਰੈਕਟਰ ਕਿੰਨੇ ਆਰ ਪੀ ਐਮ ਤੇ ਚੱਲ ਰਿਹਾ, ਜੇ ਆਪਾਂ ਨਹੀਂ ਹੈਗੇ ਨਾਲ ਡਰਾਈਵਰ ਚਲਾ ਰਿਹਾ, ਤਾਂ ਸਾਰੀ ਤੁਹਾਡੇ ਫੋਨ ਤੇ ਜਿਹੜੀ ਜਾਣਕਾਰੀ ਪਲ ਪਲ ਦੀ ਦਿੰਦਾ ਰਹਿੰਦਾ।
ਹੂੰ ਹੂੰ ਠੀਕ ਹੈ ਜੀ।
ਬਹੁਤ ਵਧੀਆ ਟਰੈਕਟਰ ਬਣਾਇਆ ਮਿੱਤਰੋ, ਜਮਾਂ ਸੇਮ ਹਨਾ ਬਾਈ?
ਹਾਂਜੀ, ਬਾਕੀ ਸਾਰਾ ਸੇਮ ਹੈ ਜੀ।
ਬਸ ਟੂ ਵੀਲ ਚ ਫੋਰ ਵੀਲ ਚ ਪਿੱਛੋਂ ਇਸ ਤਰ੍ਹਾਂ ਖੁੱਲਾ।
ਹਾਂਜੀ, ਇਹ ਟੂ ਵੀਲ 'ਚ ਹੈ ਜੀ।
ਤੇ ਇਹਦੀ ਵੀ ਡਿਮਾਂਡ ਬਾਈ ਪੂਰੀ ਆ?
ਬਹੁਤ ਡਿਮਾਂਡ ਹੈ ਜੀ।
ਅੱਛਾ ਜੀ।
ਕੁਝ ਕਸਟਮਰ ਦੀਆਂ ਆਪਦੀਆਂ ਆਪਦੀਆਂ ਜ਼ਿਮੀਂਦਾਰ ਦੀਆਂ ਜ਼ਰੂਰਤਾਂ ਹੁੰਦੀਆਂ, ਉਸ ਅਕੋਰਡਿੰਗ ਬੰਦਾ ਲੈਂਦਾ।
ਤੇ ਹੂੰ ਹੂੰ
ਜਿਹਨੂੰ ਟੂ ਵੀਲ ਜ਼ਿਆਦਾ ਸੂਟ ਕਰਦਾ, ਟੂ ਵੀਲ ਲੈ ਲੈਂਦਾ, ਜਿਹਨੂੰ ਫੋਰ ਵੀਲ ਦੀ ਜ਼ਿਆਦਾ ਲੋੜ ਹੈ, ਫੋਰ ਵੀਲ ਲੈ ਲੈਂਦੀ। ਬਾਕੀ ਸੇਲ ਪ੍ਰੋਪਰ ਬਰਾਬਰ ਚੱਲ।
ਰੇਟ ਰੂਟ ਫਿਰ ਤੇ ਬਹੁਤ ਵਧੀਆ ਬਾਈ ਤੁਸੀਂ ਜਾਣਕਾਰੀ ਦਿੱਤੀ ਹੈ ਨਾ।
ਹਾਂਜੀ।